bagi tuan mama boleh selamat datang kita mari kita datang ini kita ini hak politik pun ada hak apa punah hak tu ਇੱਕ ਵਾਰ ਫਿਰ ਗਲੂ ਹੋਇਆ ਪਹਿਲੇ ਤਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਪਟਿਆਲਾ ਵਾਸੀਆਂ ਨੂੰ ਹਰ ਹਰ ਮਹਾਦੇਵ ਅੱਜ ਪ੍ਰਾਚਨ ਸ੍ਰੀ ਭੂਤਨਾਥ ਮੰਦਿਰ ਦੇ ਮੁੱਖਿਆ ਗੇਟ ਦਾ ਜਿਹੜਾ ਭੂਮੀ ਪੂਜਨ ਹੋਇਆ ਅੱਜ ਨੀ ਪੱਥਰ ਰੱਖਿਆ ਗਿਆ ਅੱਜ ਪਟਿਆਲਾ ਦੇ ਦਾਨੀ ਸੱਜਣਾ ਦੀ ਤਰਫ ਤੋਂ ਪ੍ਰਾਚਨ ਸ੍ਰੀ ਭੂਤਨਾਥ ਮੰਦਿਰ ਦਾ ਮੁੱਖਿਆ ਗੇਟ ਜਿਹੜਾ ਹੈ 50 ਫੁੱਟ ਚੌੜਾ 25 ਤੋਂ 30 ਫੁੱਟ ਉੱਚਾ ਜਿਹੜਾ ਭਵਿਆ ਗੇਟ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਜੀ ਔਰ ਗੇਟ ਦੇ ਨਾਲ ਨਾਲ ਹੀ 메인 ਰੋਡ ਨੂੰ ਵੀ ਜਿਹੜਾ ਹੈ ਡਬਲ ਕਰਨ ਦਾ ਔਰ ਚੌੜਾ ਕਰਨ ਦਾ ਜਿਹੜਾ ਹੈ ਸਰਕਾਰ ਨੂੰ ਅਸੀਂ ਨਿਵੇਦਨ ਪਹਿਲੇ ਵੀ ਕਰਿਆ ਹੁਣ ਵੀ ਤੁਹਾਡੇ ਦੁਆਰਾ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਵੀ ਸੜਕ ਜਿਹੜੀ ਹੈ ਚੌੜੀ ਕਰੇ ਕਿਉਂਕਿ ਮੰਦਿਰ ਦਾ ਜਿਹੜਾ ਮੁੱਖਿਆ ਗੇਟ ਹੈ ਉਹ ਬਹੁਤ ਹੀ ਵੱਡੇ ਸ਼ਾਨਦਾਰ ਸੁਭਵ ਜਿਹੜਾ ਹੈ ਉਹ ਬਣਨ ਜਾ ਰਿਹਾ ਸਰ ਇੰਨਾ ਪੁਰਾਣਾ ਮੰਦਿਰ ਹੈ ਚੀਨ ਮੰਦਿਰ ਹੈ ਆਸ ਤੱਕ ਗੇਟ ਦੀ ਉਹ ਨਹੀਂ ਹੋਇਆ ਤੁਹਾਡੇ ਵੱਲੋਂ ਹੀ ਕਿਹਾ ਜਾ ਰਿਹਾ ਗੇਟ ਦਾ ਉਹ ਘਟਾ ਦੇ ਦੇਖੋ ਮੇਰੇ ਵੱਲੋਂ ਕਹੋ ਤੁਸੀਂ ਜਿਹੜਾ ਇਹ ਸ਼ਬਦ ਮੈਂ ਕਰੈਕਟ ਕਰਾਂਗਾ ਮੇਰੀ ਤਰਫ ਤੋਂ ਨਹੀਂ ਜੀ ਮੈਂ ਤਾਂ ਇੱਕ ਛੋਟਾ ਜਿਹਾ ਮਹਾਦੇਵ ਦਾ ਸੇਵਕ ਹਾਂ ਸੇਵਾ ਉਰੇ ਕਰ ਰਹੇ ਹਾਂ ਇਹ ਦਾਨੀ ਸੱਜਣਾ ਦੀ ਤਰਫ ਤੋਂ ਜਿਹੜਾ ਹੈ ਇਹਦਾ ਗੇਟ ਦਾ ਨਹੀਂ ਪੱਥਰ ਰੱਖਿਆ ਗਿਆ ਪ੍ਰਾਚੀਨ ਸ਼੍ਰੀ ਭੂਤਨਾਥ ਮੰਦਿਰ ਦੇ ਪਿਛਲੇ 4 ਸਾਲ ਤੋਂ ਸਮਾਜ ਦਾ ਸਹਿਯੋਗ ਲੈ ਕੇ ਚਾਰ ਦੀਵਾਰੀ ਦਾ ਵੀ ਕਾਰਜ ਕਰਿਆ ਜਾ ਰਿਹਾ ਹੈ ਤਕਰੀਬਨ ਤਕਰੀਬਨ 4 ਤੋਂ 4.5 ਲੱਖ ਇੱਟ ਜਿਹੜੀ ਹੈ ਪ੍ਰਾਚੀਨ ਭੂਤਨਾਥ ਦੀ ਜਿਹੜੀ 29 ਬਿਗੇ ਜ਼ਮੀਨ ਹੈ ਉਹਦੀ ਬਾਉਂਡਰੀ ਵਾਲ ਜਿਹੜੀ ਆ ਕਰੀ ਜਾ ਰਹੀ ਹੈ ਇਹ ਸਭ ਸਮਾਜ ਦੇ ਸਹਿਯੋਗ ਨਾਲ ਹੋ ਰਿਹਾ ਹੈ ਅਗਰ ਉਰੇ ਪਾਰਕ ਬਣਾਇਆ ਗਿਆ ਹੈ 1000 ਦੇ ਆਸ-ਪਾਸ ਪੇੜ-ਪੌਦੇ ਅچھے ਵਿਰਕਸ਼ ਲਗਾਏ ਗਏ ਹਨ ਉਹ ਵੀ ਸਾਰੇ ਸਮਾਜ ਦੇ ਸਹਿਯੋਗ ਦੇ ਨਾਲ ਲਗੇ ਹੋਏ ਹਨ ਮੈਂ ਆਪਣੇ ਨੂੰ ਸੁਭਾਗੇਸ਼ਾਲੀ ਮੰਨਦਾ ਸਾਡੇ ਪ੍ਰਧਾਨ ਵਿਰਿੰਦਰ ਕੰਨਾ ਜੀ ਦੀ ਅਧਿਖਸ਼ਤਾ ਦੇ ਵਿੱਚ ਸਾਨੂੰ ਉਰੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੁਭਾਗੇ ਮਿਲਿਆ ਵੇ ਇਹ ਜਿਹੜਾ ਕਿੰਨੇ ਦਿਨ ਚੇ ਗੇਟ ਜਿਹੜਾ ਆਪਣਾ ਸਰਵਜਾ ਬਣਦਾ ਇਹ ਜਿਹੜਾ 50 ਫੁੱਟ ਚੌੜਾ 30 ਫੁੱਟ ਉੱਚਾ ਬਣਨ ਗੇਟ ਬਣਨ ਨੂੰ ਜਿੰਨਾ ਸਮੇਂ ਲੱਗੇਗਾ ਉਹਨੇ ਸਮੇਂ ਦੇ ਵਿੱਚ ਇੱਕ ਗੇਟ ਜਿਹੜਾ ਹੈ ਤੁਹਾਨੂੰ ਜਲਦੀ ਬਣਿਆ ਵਾ ਤਿਆਰ ਮਿਲ ਹਰ ਹਰ ਮਹਾਦੇਵ